ਪੁਰਾਣੇ ਸਮਿਆਂ ਦੀ ਗੱਲ ਹੈ। ਰਾਜਪੁਰਾ ਨਾਂ ਦਾ ਇੱਕ ਰਾਜ ਵਿੱਚ ਰਾਜਾ ਬਿਰਜਨਾਥ ਰਾਜ ਕਰਦਾ ਸੀ। ਉਹ ਰਾਜਾ ਦਿਲੋਂ ਚੰਗਾ ਸੀ, ਪਰ ਬਹੁਤ ਹੀ ਮੂਰਖ ਤੇ ਅੰਧ-ਵਿਸ਼ਵਾਸੀ ਵੀ। ਜੋ ਵੀ ਸੁਣਦਾ ਸੀ, ਉਹ ਬਿਨਾਂ ਸੋਚੇ-ਸਮਝੇ ਉਹਨੂੰ ਸੱਚ ਮੰਨ ਲੈਂਦਾ ਸੀ। ਇੱਕ ਦਿਨ ਇੱਕ ਚੋਰ ਰਾਜ ਵਿੱਚ ਆਇਆ। ਪਰ ਕੋਈ ਆਮ ਚੋਰ ਨਹੀਂ ਸੀ। ਉਹ ਚਤੁਰ, ਚਲਾਕ ਤੇ ਮਨੋਵਿਗਿਆਨ ਦਾ ਮਾਹਰ ਵੀ। ਉਸ ਦਾ ਨਾਮ ਸੀ ਕਾਲੀਆ। ਕਾਲੀਆ ਨੇ ਜਦੋਂ ਰਾਜੇ ਦੀ ਮੂਰਖਤਾ ਦੇਖੀ ਤਾਂ ਉਹ ਹੱਸ ਪਿਆ। ਉਹ ਕਹਿੰਦਾ, "ਮੈਂ ਤਾਂ ਬਿਨਾਂ ਤਲਵਾਰ ਚਲਾਏ ਹੀ ਰਾਜ ਲੈ ਲਵਾਂਗਾ। ਉਸ ਨੂੰ ਮਾਰਨ ਦੀ ਲੋੜ ਨਹੀਂ, ਇਹ ਤਾਂ ਆਪਣੀ ਮੌਤ ਆਪ ਲਿਖਵਾ ਕੇ ਆਇਆ।" ਅਗਲੇ ਦਿਨ ਕਾਲੀਆ ਰਾਜੇ ਕੋਲ ਗਿਆ ਤੇ ਆਖਿਆ, "ਮਹਾਰਾਜ, ਮੈਂ ਇੱਕ ਪੁਰਾਣੀ ਰਾਜਵੰਸ਼ੀ ਪੂਜਾ ਜਾਂਦਾ ਹਾਂ, ਜਦ ਜਿਸ ਨਾਲ ਤੁਸੀਂ ਅਮਰ ਹੋ ਜਾਵੋਗੇ। ਪਰ ਇੱਕ ਸ਼ਰਤ ਹੈ, ਤੁਸੀਂ ਇੱਕ ਦਿਨ ਲਈ ਆਪਣਾ ਰਾਜਗੱਦੀ, ਰਾਜਧਨ, ਸੈਨਾ ਮੇਰੇ ਹਵਾਲੇ ਕਰੋਗੇ।" ਰਾਜਾ ਹੱਸਿਆ, "ਜੇ ਮੈਂ ਅਮਰ ਹੋ ਸਕਦਾ ਹਾਂ ਤਾਂ ਇੱਕ ਦਿਨ ਲਈ ਰਾਜਗੱਦੀ ਤਾਂ ਕੁਝ ਵੀ ਨਹੀਂ, ਲੈ ਲੈ ਭਾਣੇ।" ਅਗਲੇ ਦਿਨ ਕਾਲੀਆ ਗੱਦੀ 'ਤੇ ਬੈਠ ਗਿਆ। ਉਸ ਨੇ ਰਾਜ ਕੋਠੜੀ ਲੁੱਟ ਲਈ, ਸੈਨਾ ਨੂੰ ਰਿਸ਼ਵਤ ਦੇ ਦਿੱਤੀ ਤੇ ਸਾਰਾ ਸੋਨਾ-ਚਾਂਦੀ ਚੁੱਕ ਕੇ ਰਾਜ ਤੋਂ ਭੱਜ ਗਿਆ। ਰਾਜਾ ਜਦੋਂ ਤੱਕ ਸਮਝਦਾ, ਰਾਜ ਵਿੱਚ ਬਗਾਵਤ ਹੋ ਚੁੱਕੀ ਸੀ। ਲੋਕ ਕਹਿੰਦੇ, "ਜੇ ਰਾਜਾ ਇੰਨਾ ਮੂਰਖ ਹੋਵੇ ਤਾਂ ਰਾਜ ਕਿਵੇਂ ਬਚੇ?" ਇੱਕ ਹਫ਼ਤੇ ਵਿੱਚ ਹੀ ਕਾਲੀਆ ਨੇ ਰਾਜਾ ਨੂੰ ਬੰਦੀ ਬਣਵਾ ਦਿੱਤਾ, ਉਸ ਨੂੰ ਲੋਕਾਂ ਦੇ ਹਵਾਲੇ ਕਰ ਦਿੱਤਾ ਤੇ ਨਾਂ ਰੱਖਿਆ ਮੂਰਖ਼ਰਾਜਾ। ਅਖੀਰ ਵਾਰ ਰਾਜਾ ਰੋ ਰਿਹਾ ਸੀ, "ਮੈਂ ਤਾਜ ਪਾਇਆ ਸੀ, ਪਰ ਅਕਲ ਨਹੀਂ। ਮੈਂ ਰਾਜ ਕੀਤਾ ਸੀ, ਪਰ ਆਪਣੇ ਆਪ ਉੱਤੇ ਵੀ ਭਰੋਸਾ ਨਹੀਂ ਸੀ।"
ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ।